ਇਹ ਤਸਵੀਰਾਂ ਦਿੱਲੀ ਸ਼ਹਿਰ ਦੀਆਂ ਨੇ, ਜਿੱਥੇ ਸੜਕਾਂ ਤੇ ਇਸ ਕਦਰ ਮੀਂਹ ਦਾ ਪਾਣੀ ਭਰ ਗਿਆ ਹੈ ਕਿ ਇਸ ਦੇ ਵਿੱਚ ਕਿਸ਼ਤੀਆਂ ਵੀ ਆਰਾਮ ਦੇ ਨਾਲ ਚੱਲ ਰਹੀਆਂ ਨੇ। ਇਹੀ ਹਾਲ ਦਿਖਾਉਣ ਦੇ ਲਈ ਬੀਜੇਪੀ ਦੇ ਕੌਂਸਲਰ ਨੇ ਵੀ ਕਿਸ਼ਤੀ ਬਾਹਰ ਕੱਢੀ ਤੇ ਫਿਰ ਸੜਕਾਂ ਦੇ ਉੱਪਰ ਕਿਸ਼ਤੀ ਤੇ ਬੈਠ ਕੇ ਸੈਰ ਕਰਨ ਲੱਗੇ ਤੇ ਨਾਲ-ਨਾਲ ਵੀਡੀਓ ਬਣਾ ਕੇ ਲੋਕਾਂ ਨੂੰ ਦੱਸਦੇ ਨੇ ਕਿ ਦਿੱਲੀ ਦੇ ਹਾਲਾਤ ਕੀ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਦਿੱਲੀ ਦੀਆਂ ਸੜਕਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਸੜਕਾਂ ਤੇ ਇੰਨਾ ਪਾਣੀ ਭਰਿਆ ਹੋਇਆ ਹੈ ਕਿ ਇਸ 'ਚ ਹੁਣ ਕਿਸ਼ਤੀਆਂ ਵੀ ਤੈਰ ਰਹੀਆਂ ਨੇ। ਤਾਂ ਬੀਜੇਪੀ ਦੇ ਕੌਂਸਲਰ ਰਵਿੰਦਰ ਸਿੰਘ ਨੇਗੀ ਨੇ ਜਿਹੜੇ ਕਿਸ਼ਤੀ ਤੇ ਬੈਠ ਦਿੱਲੀ ਦੀ ਸੜਕਾਂ ਤੇ ਨਿਕਲੇ ਹੋਏ ਨੇ, ਕਿਸ਼ਤੀ 'ਚ ਬੈਠ ਸੈਰ ਕਰ ਰਹੇ ਨੇ ਤੇ ਨਾਲ-ਨਾਲ ਵੀਡੀਓ ਬਣਾ ਕੇ ਦਿਖਾ ਰਹੇ ਨੇ ਕਿ ਦੇਖੋ ਕਿਸ ਤਰ੍ਹਾਂ ਦੂਰ ਦੂਰ ਤੱਕ ਜਿਹੜੀਆਂ ਸੜਕਾਂ ਨੇ ਉਹ ਦਿੱਲੀ 'ਚ ਡੁੱਬੀਆਂ ਹੋਈਆਂ ਨੇ। ਹਰ ਪਾਸੇ ਦਿੱਲੀ 'ਚ ਇਹੀ ਹਾਲ ਹੈ। ਤਾਂ ਨੈਸ਼ਨਲ ਹਾਈਵੇ ਹੋਵੇ ਜਾਂ ਫਿਰ ਕੋਈ ਮੇਨ ਰੋਡ, ਹਰ ਪਾਸੇ ਇਹੀ ਹਾਲ ਹੈ। ਹਰ ਪਾਸੇ ਇਸੇ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਤੇ ਪੂਰੀ ਦਿੱਲੀ ਹੀ ਇਸ ਪਾਣੀ 'ਚ ਡੁੱਬ ਚੁੱਕੀ ਹੈ। ਲੋਕਾਂ ਨੂੰ ਲੰਘਣਾ ਵੀ ਔਖਾ ਹੋ ਰਿਹਾ ਹੈ, ਗੱਡੀਆਂ ਖੜ੍ਹੇ ਪਾਣੀ 'ਚ ਨਹੀਂ ਚੱਲ ਰਹੀਆਂ। ਤਾਂ ਇਹ ਨੇ ਦਿੱਲੀ ਦੇ ਹਾਲ। ਪਹਿਲੀ ਬਰਸਾਤ ਦੇ ਨਾਲ ਦਿੱਲੀ ਜਿਹੜੀ ਉਹ ਪਾਣੀ ਪਾਣੀ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਤਸਵੀਰਾਂ ਦਿੱਲੀ ਸ਼ਹਿਰ ਦੀਆਂ ਨੇ, ਜਿੱਥੇ ਸੜਕਾਂ ਤੇ ਇਸ ਕਦਰ ਮੀਂਹ ਦਾ ਪਾਣੀ ਭਰ ਗਿਆ ਹੈ ਕਿ ਇਸ ਦੇ ਵਿੱਚ ਕਿਸ਼ਤੀਆਂ ਵੀ ਆਰਾਮ ਦੇ ਨਾਲ ਚੱਲ ਰਹੀਆਂ ਨੇ। ਇਹੀ ਹਾਲ ਦਿਖਾਉਣ ਦੇ ਲਈ ਬੀਜੇਪੀ ਦੇ ਕੌਂਸਲਰ ਨੇ ਵੀ ਕਿਸ਼ਤੀ ਬਾਹਰ ਕੱਢੀ ਤੇ ਫਿਰ ਸੜਕਾਂ ਦੇ ਉੱਪਰ ਕਿਸ਼ਤੀ ਤੇ ਬੈਠ ਕੇ ਸੈਰ ਕਰਨ ਲੱਗੇ ਤੇ ਨਾਲ-ਨਾਲ ਵੀਡੀਓ ਬਣਾ ਕੇ ਲੋਕਾਂ ਨੂੰ ਦੱਸਦੇ ਨੇ ਕਿ ਦਿੱਲੀ ਦੇ ਹਾਲਾਤ ਕੀ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਦਿੱਲੀ ਦੀਆਂ ਸੜਕਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਸੜਕਾਂ ਤੇ ਇੰਨਾ ਪਾਣੀ ਭਰਿਆ ਹੋਇਆ ਹੈ ਕਿ ਇਸ 'ਚ ਹੁਣ ਕਿਸ਼ਤੀਆਂ ਵੀ ਤੈਰ ਰਹੀਆਂ ਨੇ। ਤਾਂ ਬੀਜੇਪੀ ਦੇ ਕੌਂਸਲਰ ਰਵਿੰਦਰ ਸਿੰਘ ਨੇਗੀ ਨੇ ਜਿਹੜੇ ਕਿਸ਼ਤੀ ਤੇ ਬੈਠ ਦਿੱਲੀ ਦੀ ਸੜਕਾਂ ਤੇ ਨਿਕਲੇ ਹੋਏ ਨੇ, ਕਿਸ਼ਤੀ 'ਚ ਬੈਠ ਸੈਰ ਕਰ ਰਹੇ ਨੇ ਤੇ ਨਾਲ-ਨਾਲ ਵੀਡੀਓ ਬਣਾ ਕੇ ਦਿਖਾ ਰਹੇ ਨੇ ਕਿ ਦੇਖੋ ਕਿਸ ਤਰ੍ਹਾਂ ਦੂਰ ਦੂਰ ਤੱਕ ਜਿਹੜੀਆਂ ਸੜਕਾਂ ਨੇ ਉਹ ਦਿੱਲੀ 'ਚ ਡੁੱਬੀਆਂ ਹੋਈਆਂ ਨੇ। ਹਰ ਪਾਸੇ ਦਿੱਲੀ 'ਚ ਇਹੀ ਹਾਲ ਹੈ। ਤਾਂ ਨੈਸ਼ਨਲ ਹਾਈਵੇ ਹੋਵੇ ਜਾਂ ਫਿਰ ਕੋਈ ਮੇਨ ਰੋਡ, ਹਰ ਪਾਸੇ ਇਹੀ ਹਾਲ ਹੈ। ਹਰ ਪਾਸੇ ਇਸੇ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਤੇ ਪੂਰੀ ਦਿੱਲੀ ਹੀ ਇਸ ਪਾਣੀ 'ਚ ਡੁੱਬ ਚੁੱਕੀ ਹੈ। ਲੋਕਾਂ ਨੂੰ ਲੰਘਣਾ ਵੀ ਔਖਾ ਹੋ ਰਿਹਾ ਹੈ, ਗੱਡੀਆਂ ਖੜ੍ਹੇ ਪਾਣੀ 'ਚ ਨਹੀਂ ਚੱਲ ਰਹੀਆਂ। ਤਾਂ ਇਹ ਨੇ ਦਿੱਲੀ ਦੇ ਹਾਲ। ਪਹਿਲੀ ਬਰਸਾਤ ਦੇ ਨਾਲ ਦਿੱਲੀ ਜਿਹੜੀ ਉਹ ਪਾਣੀ ਪਾਣੀ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਤਸਵੀਰਾਂ ਦਿੱਲੀ ਸ਼ਹਿਰ ਦੀਆਂ ਨੇ, ਜਿੱਥੇ ਸੜਕਾਂ ਤੇ ਇਸ ਕਦਰ ਮੀਂਹ ਦਾ ਪਾਣੀ ਭਰ ਗਿਆ ਹੈ ਕਿ ਇਸ ਦੇ ਵਿੱਚ ਕਿਸ਼ਤੀਆਂ ਵੀ ਆਰਾਮ ਦੇ ਨਾਲ ਚੱਲ ਰਹੀਆਂ ਨੇ। ਇਹੀ ਹਾਲ ਦਿਖਾਉਣ ਦੇ ਲਈ ਬੀਜੇਪੀ ਦੇ ਕੌਂਸਲਰ ਨੇ ਵੀ ਕਿਸ਼ਤੀ ਬਾਹਰ ਕੱਢੀ ਤੇ ਫਿਰ ਸੜਕਾਂ ਦੇ ਉੱਪਰ ਕਿਸ਼ਤੀ ਤੇ ਬੈਠ ਕੇ ਸੈਰ ਕਰਨ ਲੱਗੇ ਤੇ ਨਾਲ-ਨਾਲ ਵੀਡੀਓ ਬਣਾ ਕੇ ਲੋਕਾਂ ਨੂੰ ਦੱਸਦੇ ਨੇ ਕਿ ਦਿੱਲੀ ਦੇ ਹਾਲਾਤ ਕੀ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਦਿੱਲੀ ਦੀਆਂ ਸੜਕਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਸੜਕਾਂ ਤੇ ਇੰਨਾ ਪਾਣੀ ਭਰਿਆ ਹੋਇਆ ਹੈ ਕਿ ਇਸ 'ਚ ਹੁਣ ਕਿਸ਼ਤੀਆਂ ਵੀ ਤੈਰ ਰਹੀਆਂ ਨੇ। ਤਾਂ ਬੀਜੇਪੀ ਦੇ ਕੌਂਸਲਰ ਰਵਿੰਦਰ ਸਿੰਘ ਨੇਗੀ ਨੇ ਜਿਹੜੇ ਕਿਸ਼ਤੀ ਤੇ ਬੈਠ ਦਿੱਲੀ ਦੀ ਸੜਕਾਂ ਤੇ ਨਿਕਲੇ ਹੋਏ ਨੇ, ਕਿਸ਼ਤੀ 'ਚ ਬੈਠ ਸੈਰ ਕਰ ਰਹੇ ਨੇ ਤੇ ਨਾਲ-ਨਾਲ ਵੀਡੀਓ ਬਣਾ ਕੇ ਦਿਖਾ ਰਹੇ ਨੇ ਕਿ ਦੇਖੋ ਕਿਸ ਤਰ੍ਹਾਂ ਦੂਰ-ਦੂਰ ਤੱਕ ਜਿਹੜੀਆਂ ਸੜਕਾਂ ਨੇ ਉਹ ਦਿੱਲੀ 'ਚ ਡੁੱਬੀਆਂ ਹੋਈਆਂ ਨੇ। ਹਰ ਪਾਸੇ ਦਿੱਲੀ 'ਚ ਇਹੀ ਹਾਲ ਹੈ। ਤਾਂ ਨੈਸ਼ਨਲ ਹਾਈਵੇ ਹੋਵੇ ਜਾਂ ਫਿਰ ਕੋਈ ਮੇਨ ਰੋਡ, ਹਰ ਪਾਸੇ ਇਹੀ ਹਾਲ ਹੈ। ਹਰ ਪਾਸੇ ਇਸੇ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਤੇ ਪੂਰੀ ਦਿੱਲੀ ਹੀ ਇਸ ਪਾਣੀ 'ਚ ਡੁੱਬ ਚੁੱਕੀ ਹੈ। ਲੋਕਾਂ ਨੂੰ ਲੰਘਣਾ ਵੀ ਔਖਾ ਹੋ ਰਿਹਾ ਹੈ, ਗੱਡੀਆਂ ਖੜ੍ਹੇ ਪਾਣੀ 'ਚ ਨਹੀਂ ਚੱਲ ਰਹੀਆਂ। ਤਾਂ ਇਹ ਨੇ ਦਿੱਲੀ ਦੇ ਹਾਲ। ਪਹਿਲੀ ਬਰਸਾਤ ਦੇ ਨਾਲ ਦਿੱਲੀ ਜਿਹੜੀ ਉਹ ਪਾਣੀ ਪਾਣੀ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਤਸਵੀਰਾਂ ਦਿੱਲੀ ਸ਼ਹਿਰ ਦੀਆਂ ਨੇ, ਜਿੱਥੇ ਸੜਕਾਂ ਤੇ ਇਸ ਕਦਰ ਮੀਂਹ ਦਾ ਪਾਣੀ ਭਰ ਗਿਆ ਹੈ ਕਿ ਇਸ ਦੇ ਵਿੱਚ ਕਿਸ਼ਤੀਆਂ ਵੀ ਆਰਾਮ ਦੇ ਨਾਲ ਚੱਲ ਰਹੀਆਂ ਨੇ। ਇਹੀ ਹਾਲ ਦਿਖਾਉਣ ਦੇ ਲਈ ਬੀਜੇਪੀ ਦੇ ਕੌਂਸਲਰ ਨੇ ਵੀ ਕਿਸ਼ਤੀ ਬਾਹਰ ਕੱਢੀ ਤੇ ਫਿਰ ਸੜਕਾਂ ਦੇ ਉੱਪਰ ਕਿਸ਼ਤੀ ਤੇ ਬੈਠ ਕੇ ਸੈਰ ਕਰਨ ਲੱਗੇ ਤੇ ਨਾਲ-ਨਾਲ ਵੀਡੀਓ ਬਣਾ ਕੇ ਲੋਕਾਂ ਨੂੰ ਦੱਸਦੇ ਨੇ ਕਿ ਦਿੱਲੀ ਦੇ ਹਾਲਾਤ ਕੀ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੈ ਰਹੀ ਬਰਸਾਤ ਤੋਂ ਬਾਅਦ ਦਿੱਲੀ ਦੀਆਂ ਸੜਕਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਸੜਕਾਂ ਤੇ ਇੰਨਾ ਪਾਣੀ ਭਰਿਆ ਹੋਇਆ ਹੈ ਕਿ ਇਸ 'ਚ ਹੁਣ ਕਿਸ਼ਤੀਆਂ ਵੀ ਤੈਰ ਰਹੀਆਂ ਨੇ। ਤਾਂ ਬੀਜੇਪੀ ਦੇ ਕੌਂਸਲਰ ਰਵਿੰਦਰ ਸਿੰਘ ਨੇਗੀ ਨੇ ਜਿਹੜੇ ਕਿਸ਼ਤੀ ਤੇ ਬੈਠ ਦਿੱਲੀ ਦੀ ਸੜਕਾਂ ਤੇ ਨਿਕਲੇ ਹੋਏ ਨੇ, ਕਿਸ਼ਤੀ 'ਚ ਬੈਠ ਸੈਰ ਕਰ ਰਹੇ ਨੇ ਤੇ ਨਾਲ-ਨਾਲ ਵੀਡੀਓ ਬਣਾ ਕੇ ਦਿਖਾ ਰਹੇ ਨੇ ਕਿ ਦੇਖੋ ਕਿਸ ਤਰ੍ਹਾਂ ਦੂਰ-ਦੂਰ ਤੱਕ ਜਿਹੜੀਆਂ ਸੜਕਾਂ ਨੇ ਉਹ ਦਿੱਲੀ 'ਚ ਡੁੱਬੀਆਂ ਹੋਈਆਂ ਨੇ। ਹਰ ਪਾਸੇ ਦਿੱਲੀ 'ਚ ਇਹੀ ਹਾਲ ਹੈ। ਤਾਂ ਨੈਸ਼ਨਲ ਹਾਈਵੇ ਹੋਵੇ ਜਾਂ ਫਿਰ ਕੋਈ ਮੇਨ ਰੋਡ, ਹਰ ਪਾਸੇ ਇਹੀ ਹਾਲ ਹੈ। ਹਰ ਪਾਸੇ ਇਸੇ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਤੇ ਪੂਰੀ ਦਿੱਲੀ ਹੀ ਇਸ ਪਾਣੀ 'ਚ ਡੁੱਬ ਚੁੱਕੀ ਹੈ। ਲੋਕਾਂ ਨੂੰ ਲੰਘਣਾ ਵੀ ਔਖਾ ਹੋ ਰਿਹਾ ਹੈ, ਗੱਡੀਆਂ ਖੜ੍ਹੇ ਪਾਣੀ 'ਚ ਨਹੀਂ ਚੱਲ ਰਹੀਆਂ। ਤਾਂ ਇਹ ਨੇ ਦਿੱਲੀ ਦੇ ਹਾਲ। ਪਹਿਲੀ ਬਰਸਾਤ ਦੇ ਨਾਲ ਦਿੱਲੀ ਜਿਹੜੀ ਉਹ ਪਾਣੀ ਪਾਣੀ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਜਿਹੜੀਆਂ ਆਪਣੀ ਸਕਰੀਨ ਤੇ ਦੇਖ ਰਹੇ ਹੋ।